ਇੱਕ ਕਿੱਲਾ ਤੇ ਕੋਈ ਜ਼ਮੀਨ ਹੀ ਉਹ ਵੇਚੀ ਉਹਨੇ, ਕੁਛ ਮਤਲਬ ਇਸ ਤੇ ਸਾਕ ਸੰਬੰਧੀਆਂ ਤੋਂ ਪੈਸੇ ਫੜੇ ਉਹ। ਹਾਂਜੀ, ਉਹਦਾ ਕਾਹਦਾ ਭਵਿੱਖ ਹੈ? ਨਾ ਕੋਈ ਉਹਦੇ ਕੋਲ ਕੋਈ ਰੋਜ਼ਗਾਰ ਹੈ ਜਾਂ ਉਹਨੂੰ ਕੋਈ ਰੋਜ਼ਗਾਰ ਦਿੱਤਾ ਜਾਵੇ ਸਰਕਾਰ ਵੱਲੋਂ। ਸਰਕਾਰ ਅੱਗੇ ਇਹ ਅਪੀਲ ਹੈ ਵੀ ਉਹਨੂੰ ਕੋਈ ਰੋਜ਼ਗਾਰ ਦਿੱਤਾ ਜਾਵੇ। ਉਹਦੇ ਕੋਲ ਮਤਲਬ ਰੋਜ਼ਗਾਰ ਵਾਸਤੇ ਕੋਈ ਵੀ ਸਾਧਨ ਨਹੀਂ ਹੈਗਾ ਹੁਣ।
ਲੇਕਿਨ ਪੰਜਾਬ, ਲੇਕਿਨ ਕਿੰਨੇ ਕੁ ਪੈਸੇ ਲਾਏ, ਕੁਝ ਪਤਾ ਲੱਗਾ ਕਿੰਨੇ ਕੁ ਪੈਸੇ ਲਾਏ?
50 ਤੋਂ 55 ਲੱਖ ਲੱਗ ਗਿਆ ਜੀ। ਵੀ ਕਿੱਦਾਂ ਜੰਗਲਾਂ ਰਾਹੀਂ ਗਿਆ ਹੋਊਗਾ, ਕਿੱਦਾਂ ਮਤਲਬ ਇੰਨੇ ਮਹੀਨੇ ਜੰਗਲਾਂ ਰਾਹੀਂ ਭੁੱਖੇ ਤੇ ਕੱਟ ਕੇ ਗਏ, ਪਹੁੰਚੇ ਨੇ ਤੇ ਅੱਗੋਂ ਉਹਨਾਂ ਡਿਪੋਰਟ ਕਰਤਾ। ਦੇਖੋ ਜੀ, ਉਹ ਤਾਂ ਏਜੰਟ ਨੇ ਕਿਹਾ ਵੀ ਮੈਂ ਇੱਕ ਨੰਬਰ 'ਚ ਘੱਲੂੰਗਾ, ਅੱਗੋਂ ਦੋ ਨੰਬਰ 'ਚ ਉਹਨਾਂ ਮਤਲਬ ਘੱਲਾਤਾ।
ਅਮਰੀਕਾ ਤੋਂ ਦੂਸਰਾ ਜਹਾਜ਼ ਅੱਜ 119 ਭਾਰਤੀ ਲੈ ਕੇ ਵਾਪਸ ਆ ਰਿਹਾ ਹੈ, ਜਿਸ ਵਿੱਚ ਪੰਜਾਬ ਦੇ 67 ਦੇ ਕਰੀਬ ਜਿਹੜੇ ਨੇ ਨੌਜਵਾਨ ਦੱਸੇ ਜਾ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਹੈ, ਪਰਿਵਾਰਿਕ ਮੈਂਬਰ ਜਿਹੜੇ ਨੇ ਇੱਥੇ ਪਹੁੰਚਣਾ ਜਿਹੜਾ ਹੈ ਉਹ ਸ਼ੁਰੂ ਹੋ ਚੁੱਕੇ ਨੇ। ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੌਣ ਹੈ, ਕਿੱਥੋਂ, ਕਦੋਂ ਇੱਥੋਂ ਗਏ ਸੀਗੇ, ਕਿਸ ਤਰ੍ਹਾਂ ਇਹਨਾਂ ਵੱਲੋਂ ਪਹੁੰਚੇਗਾ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕਦੋਂ ਗਿਆ ਸੀਗਾ ਨੌਜਵਾਨ, ਤੁਹਾਡਾ ਮੁੰਡਾ ਜਾਂ ਤੁਹਾਡਾ ਭਰਾ ਜਾਂ ਕੌਣ ਹੈ ਤੁਹਾਡਾ ਰਿਸ਼ਤੇਦਾਰ ਜੀ?
ਮੇਰੇ ਚਾਚਾ ਜੀ ਦਾ ਬੇਟਾ ਹੈ।
ਕਦੋਂ ਗਏ ਸੀਗੇ ਉਹ?
ਉਹ 2024 ਅਪ੍ਰੈਲ ਨੂੰ ਗਏ ਸੀ।
2024 ਨੂੰ ਗਏ ਤੇ ਕਿੱਦਾਂ ਪਤਾ ਲੱਗਾ ਕਿ ਉਹ ਡਿਪੋਰਟ ਹੋ ਕੇ ਆ ਰਹੇ ਨੇ? ਕੋਈ ਇਨਕੁਆਇਰੀ ਹੋਈ ਆ ਜਾਂ ਕਿਸ ਤਰ੍ਹਾਂ ਤੁਹਾਡੀ?
ਹਾਂਜੀ, ਇਨਕੁਆਇਰੀ ਵਾਲੇ ਆਏ ਸੀ ਕੱਲ੍ਹ ਘਰੇ। ਉਹਨਾਂ ਦੱਸਿਆ ਵੀ ਇਹਦੀ ਇਨਕੁਆਇਰੀ ਆ ਵੀ ਮਤਲਬ ਕੋਈ ਉੱਤੇ ਕੋਈ ਕ੍ਰਾਈਮ ਤੇ ਨਹੀਂ ਕੋਈ ਕੀਤਾ ਨੇ, ਮਤਲਬ ਕਾਹਦੇ ਵਾਸਤੇ ਮਤਲਬ, ਹਾਂਜੀ।
ਲੇਕਿਨ ਕਿੰਨੇ ਕੁ ਪੈਸੇ ਲਾਏ, ਕੁਝ ਪਤਾ ਲੱਗਾ ਕਿੰਨੇ ਕੁ ਪੈਸੇ ਲਾਏ?
50 ਤੋਂ 55 ਲੱਖ ਲੱਗ ਗਿਆ ਜੀ।
50-55 ਲੱਖ ਰੁਪਏ ਲੱਗਾ। ਤੇ ਕਿੱਦਾਂ ਇਹ ਪੈਸੇ ਕਿੱਦਾਂ ਭੁਗਤਾਨ ਕੀਤੇ, ਕੀ ਕੀ ਚੀਜ਼ਾਂ ਜਿਹੜੀਆਂ ਲੱਗੀਆਂ?
ਇੱਕ ਕਿੱਲਾ ਤੇ ਕੋਈ ਜ਼ਮੀਨ ਹੀ ਉਹ ਵੇਚੀ ਉਹਨੇ, ਕੁਛ ਮਤਲਬ ਇਸ ਤੇ ਸਾਕ ਸੰਬੰਧੀਆਂ ਤੋਂ ਪੈਸੇ ਫੜੇ ਉਹ, ਹਾਂਜੀ।
ਤੇ ਅੱਜ ਹੁਣ ਡਿਪੋਰਟ ਹੋ ਕੇ ਆ ਰਿਹਾ, ਲੱਗਦਾ ਭਵਿੱਖ ਪੰਜਾਬ ਦੇ ਵਿੱਚ ਉਹਦਾ, ਉਹਨੂੰ ਤੁਹਾਨੂੰ ਲੱਗਦਾ ਭਵਿੱਖ ਹੈਗਾ ਪੰਜਾਬ ਦੇ ਵਿੱਚ?
ਨਹੀਂ ਜੀ, ਹੁਣ ਉਹਦਾ ਕਾਹਦਾ ਭਵਿੱਖ ਹੈ? ਨਾ ਕੋਈ ਉਹਦੇ ਕੋਲ ਕੋਈ ਰੋਜ਼ਗਾਰ ਹੈ ਜਾਂ ਉਹਨੂੰ ਕੋਈ ਰੋਜ਼ਗਾਰ ਦਿੱਤਾ ਜਾਵੇ ਸਰਕਾਰ ਵੱਲੋਂ। ਸਰਕਾਰ ਅੱਗੇ ਇਹ ਅਪੀਲ ਹੈ ਵੀ ਉਹਨੂੰ ਕੋਈ ਰੋਜ਼ਗਾਰ ਦਿੱਤਾ ਜਾਵੇ। ਉਹਦੇ ਕੋਲ ਮਤਲਬ ਰੋਜ਼ਗਾਰ ਵਾਸਤੇ ਕੋਈ ਵੀ ਸਾਧਨ ਨਹੀਂ ਹੈਗਾ ਹੁਣ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਅਸੀਂ ਨੌਕਰੀਆਂ ਦੇਵਾਂਗੇ, ਜੋ ਵੀ ਮੈਰਿਟ ਦੇ ਆਧਾਰ ਤੇ ਹੋਣਗੇ, ਜਿਹੜੇ ਚੰਗੇ ਪੇਪਰ ਪਾਸ ਕਰਨਗੇ ਉਹਨਾਂ ਨੂੰ ਦੇਵਾਂਗੇ। ਤੁਹਾਨੂੰ ਲੱਗਦਾ ਕਿ ਵੈਸੇ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੌਕਰੀਆਂ?
ਜੇ ਤਾਂ ਪੇਪਰ ਪਾਸ ਤੇ ਫਿਰ ਤਾਂ ਪਹਿਲਾਂ ਵੀ ਨੌਕਰੀ ਦੇ ਸਕਦੇ, ਮਤਲਬ ਪੇਪਰ ਪਾਸ ਨਹੀਂ, ਜੋ ਉਸ ਤਰ੍ਹਾਂ ਕੋਈ ਛੋਟੀ ਮੋਟੀ ਨੌਕਰੀ ਕੋਈ ਦੇ ਸਕਣ ਤਾਂ ਬਹੁਤ ਵਧੀਆ ਜੀ।
ਲੇਕਿਨ ਲੱਗਦਾ ਨਹੀਂ ਕਿ ਇਹ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ? ਤਾਂ ਤੁਹਾਨੂੰ ਲੱਗਦਾ ਸਿਆਸਤ ਬੋ ਆਉਂਦੀ ਹੈ ਤੁਹਾਨੂੰ ਇੱਥੇ?
ਸਿਆਸਤ ਤਾਂ ਕੋਈ ਉਹਨਾਂ ਦੀ ਆਪਣੀ ਵੀ, ਵੈਸੇ ਜਿਨ੍ਹਾਂ ਦਾ ਹੁਣ ਮਤਲਬ ਉਹਦਾ ਕੋਈ ਰੋਜ਼ਗਾਰ ਨਹੀਂ ਹੈਗਾ, ਮਤਲਬ ਇੱਕ ਕਿੱਲਾ ਜ਼ਮੀਨ ਉਹ ਵੀ ਵੇਚਤੀ ਨੇ, ਹੁਣ ਉਹਦੇ ਕੋਲ ਤਾਂ ਕੋਈ ਰੋਜ਼ਗਾਰ ਨਹੀਂ ਹੈਗਾ। ਉਹ ਤਾਂ ਹੁਣ ਸਰਕਾਰ ਨੂੰ ਚਾਹੀਦਾ, ਸੀਐਮ ਭਗਵੰਤ ਮਾਨ ਨੂੰ ਵੀ ਕੋਈ ਇਹ ਨਹੀਂ ਵੀ ਇਹ ਜਿੰਨੇ ਵੀ ਵਾਪਸ ਆਉਣ ਡਏ, ਸਾਰਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ।
ਲੇਕਿਨ ਭਗਵੰਤ ਮਾਨ ਸਾਹਿਬ ਤੇ ਕਹਿੰਦੇ ਨੇ ਮੈਂ ਬਾਹਰੋਂ ਨੌਜਵਾਨ ਇੱਥੇ ਲਿਆਵਾਂਗਾ, ਇੱਥੇ ਨੌਕਰੀ ਕਰਵਾਵਾਂਗਾ। ਤੁਹਾਨੂੰ ਲੱਗਦਾ ਕਿ ਉਹ ਵੀ ਸੁਪਨਾ ਕਦੀ ਸੱਚ ਹੁੰਦਾ ਹੋਇਆ ਤੁਹਾਨੂੰ ਨਜ਼ਰ ਆਏਗਾ?
ਦੇਖੋ ਜੀ, ਉਹ ਤਾਂ ਆਪ ਹੀ ਡਿਪੋਰਟ ਹੋ ਕੇ ਆਈ ਜਾਣ ਡਿਆ, ਘੱਲੀ ਜਾਣ ਡਿਆ। ਵੇਖੋ, ਇਹ ਕੀ ਲਿਆਉਂਦੇ, ਜਾਂ ਤਾਂ ਇਹ ਨੌਕਰੀ ਦੇਣ ਜਿੰਨੇ ਡਿਪੋਰਟ ਹੋ ਕੇ ਵੀ ਲੜਕੇ ਆ ਰਹੇ, ਇੰਨਾ ਉਹਨਾਂ ਦਾ ਮਤਲਬ ਕਾਰੋਬਾਰ ਸਾਰਾ ਜ਼ਮੀਨਾਂ ਵੇਚ ਕੇ ਗਏ ਸਾਰੇ, ਇੰਨਾ ਇੰਨਾ ਖਰਚਾ ਲਾ ਕੇ ਗਏ, ਕੋਈ ਛੋਟੀ ਮੋਟੀ ਉਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਵੇ ਸਾਰਿਆਂ ਨੂੰ।
ਜਿਸ ਤਰ੍ਹਾਂ ਜੰਗਲ ਟੱਪਣਾ, 35 ਫੁੱਟੀ ਕੰਧ ਟੱਪਣਾ, ਤੁਹਾਨੂੰ ਲੱਗਦਾ ਕਿ ਈਜ਼ੀ ਸੀਗਾ? ਜੇਕਰ ਪਹੁੰਚ ਗਿਆ ਨੌਜਵਾਨ ਤੇ ਕਿੰਨਾ ਕੁ ਮੁਸ਼ਕਲ ਹੋਇਆ ਹੋਊਗਾ ਉਹਦੇ ਵਾਸਤੇ ਜੀ?
ਦੇਖੋ ਜੀ, ਉਹ ਤਾਂ ਏਜੰਟ ਨੇ ਕਿਹਾ ਵੀ ਮੈਂ ਇੱਕ ਨੰਬਰ 'ਚ ਘੱਲੂੰਗਾ, ਅੱਗੋਂ ਦੋ ਨੰਬਰ 'ਚ ਉਹਨਾਂ ਮਤਲਬ ਘੱਲਾਤਾ। ਉਹ ਤਾਂ ਮੁਸ਼ਕਲ ਹੀ ਹੈ ਬਹੁਤ ਜ਼ਿਆਦਾ ਵੀ ਕਿੱਦਾਂ ਜੰਗਲਾਂ ਰਾਹੀਂ ਗਿਆ ਹੋਊਗਾ, ਕਿੱਦਾਂ ਮਤਲਬ ਇੰਨੇ ਮਹੀਨੇ ਜੰਗਲਾਂ ਰਾਹੀਂ ਭੁੱਖੇ ਤੇ ਕੱਟ ਕੇ ਗਏ, ਪਹੁੰਚੇ ਨੇ ਤੇ ਅੱਗੋਂ ਉਹਨਾਂ ਡਿਪੋਰਟ ਕਰਤਾ।
ਤੇ ਤੁਹਾਨੂੰ ਕਦੋਂ ਸੂਚਨਾ ਮਿਲੀ ਡਿਪੋਰਟ ਦੀ?
ਸਾਨੂੰ ਕੱਲ ਸੂਚਨਾ ਮਿਲੀ, ਮਤਲਬ ਇਨਕੁਆਇਰੀ ਵਾਲੇ ਘਰੇ ਆਏ ਸੀ।
ਤੇ ਜਿਵੇਂ ਹੁਣ ਤੁਸੀਂ ਕਹਿੰਦੇ ਪਏ ਕਿ 40 ਤੋਂ 45 ਲੱਖ ਰੁਪਇਆ ਲੱਗਾ ਵਾ, ਤੁਸੀਂ ਇੱਕ ਨੰਬਰ ਤੇ ਪੈਸੇ ਦਿੱਤੇ ਸੀਗੇ, ਲੇਕਿਨ ਉਹ ਦੋ ਨੰਬਰ 'ਚ। ਤੁਸੀਂ ਚਾਹੁੰਦੇ ਹੋ ਕਿ ਕਾਰਵਾਈ ਹੋਣੀ ਚਾਹੀਦੀ ਇਸ ਏਜੰਟ ਦੇ ਖਿਲਾਫ?
ਦੇਖੋ ਜੀ, ਉਹਦਾ ਸਰਕਾਰ ਆ, ਜੋ ਵੀ ਕਰੂਗੀ ਠੀਕ ਕਰੂਗੀ। ਜਾਂ ਤਾਂ ਕੁਝ ਮਤਲਬ ਪੈਸੇ ਮੰਗਵਾਏ ਵੀ ਮਿਲ ਜਾਣ ਵਾਪਸ, ਕੋਈ ਕਾਰੋਬਾਰ ਆਪਣਾ ਕਰ ਲੇ, ਤੇ ਜਾਂ ਮਤਲਬ ਕੁਝ ਉਹਨੂੰ ਕੋਈ ਨੌਕਰੀ ਮਾੜੀ ਮੋਟੀ ਦਿੱਤੀ ਜਾਵੇ।
ਕੀ ਲੱਗਦਾ ਏਜੰਟ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ? ਏਜੰਟ ਕਿੱਥੋਂ ਦਾ ਸੀਗਾ? ਪੰਜਾਬ ਦਾ ਸੀਗਾ?
ਇਹ ਤਾਂ ਹਰਿਆਣੇ ਦਾ, ਉਹ ਤਾਂ ਉਹਨੂੰ ਹੀ ਪਤਾ, ਉਹ ਆਊਗਾ ਤੇ ਦੱਸੂਗਾ।
ਨਾਮ ਨੂਮ ਕੁਝ ਪਤਾ ਤੁਹਾਨੂੰ?
ਨਹੀਂ, ਨਾਮ ਨਹੀਂ ਪਤਾ।
ਤੇ ਕਦੀ ਗੱਲ ਨਹੀਂ ਹੋਈ ਕਿ ਕਿਹੜਾ ਏਜੰਟ ਤੋਂ ਪੈਸੇ, ਕਿਉਂਕਿ ਮਾਪੇ ਤਾਂ ਅਕਸਰ ਪੁੱਛਦੇ ਹੀ ਆ ਬੱਚੇ ਨੂੰ ਕਿ ਆਹ ਪੈਸੇ ਦੇ ਬੇਟਾ, ਕਿਹਨੂੰ ਦੇਣ ਜਾ ਰਿਹਾ ਕੁਝ?
ਦੇਖੋ ਜੀ, ਉਹਨੇ ਕਦੀ ਦੱਸਿਆ ਨਹੀਂ, ਫਾਦਰ ਸਾਹਿਬ ਤਾਂ ਹੀ ਨਹੀਂ, ਤੇ ਉਹਨੇ ਮਤਲਬ ਦੱਸਿਆ ਹੀ ਨਹੀਂ ਕਿ ਜੋ ਕੁਝ ਕੀਤਾ ਮਤਲਬ ਉਹਨੇ ਕੀਤਾ।
ਘਰ ਚ ਕੌਣ ਕੌਣ ਹੈ, ਹੋਰ ਕੌਣ ਕੌਣ ਹੈ ਉਹਨਾਂ ਦੇ?
ਦੋ ਸਿਸਟਰ, ਇੱਕ ਮਦਰ ਆ।
ਮੈਰਿਡ ਨੇ ਦੋਨੋਂ ਸਿਸਟਰ?
ਨਹੀਂ, ਅਨਮੈਰਿਡ ਨੇ।
ਤੇ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਜਿਹੜੀਆਂ ਨੇ ਹੁਣ ਕੁਝ ਵਧੀਆ ਰੋਲ ਕਰਨਗੀਆਂ ਔਰ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਗੀਆਂ?
ਦੇਖੋ ਜੀ, ਇਹਦਾ ਕਰਨਾ ਚਾਹੀਦਾ ਵੈਸੇ ਸਰਕਾਰਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਦੇਣਾ ਚਾਹੀਦਾ, ਕੋਈ ਛੋਟੀ ਮੋਟੀ ਨੌਕਰੀ ਕੋਈ ਦੇਣੀ ਜ਼ਰੂਰ ਚਾਹੀਦੀ, ਜਿੰਨੇ ਵੀ ਲੜਕੇ ਡਿਪੋਰਟ ਹੋ ਕੇ ਆ ਰਹੇ ਆ।
ਬਿਲਕੁਲ ਬਿਲਕੁਲ, ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹੁਣ ਇੱਥੇ ਪਹੁੰਚਣਾ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ ਅਤੇ ਨਾਲ ਹੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਜਿਹੜੀਆਂ ਨੇ ਦਿੱਤੀਆਂ ਜਾਣ ਤਾਂ ਜੋ ਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਲੇਕਿਨ ਅੱਜ 119 ਦੇ ਕਰੀਬ ਭਾਰਤੀ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ, ਜਿਸ ਤੋਂ ਬਾਅਦ 67 ਦੇ ਕਰੀਬ ਪੰਜਾਬ ਦੇ ਹੀ ਨੌਜਵਾਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਕਿ ਪਿਛਲੀ ਫਲਾਈਟ ਦੇ ਵਿੱਚ ਜਿਹੜਾ ਸੀ ਉਹ 30 ਪੰਜਾਬੀ ਸਨ ਅਤੇ ਹੋਰ ਸੂਬਿਆਂ ਦੇ ਜਿਹੜੇ ਸਨ ਉਹ ਗਿਣਤੀ ਜ਼ਿਆਦਾ ਸੀ, ਲੇਕਿਨ ਇਸ ਵਾਰ ਪੰਜਾਬ ਦੀ ਜਿਹੜੀ ਗਿਣਤੀ ਆ ਉਹ ਜ਼ਰੂਰ ਵੱਧਦੀ ਹੋਈ ਨਜ਼ਰ ਆਈ ਹੈ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਕਹਿੰਦੇ ਰਹੇ ਨੇ ਕਿ ਅਸੀਂ ਪੰਜਾਬੀਆਂ ਨੂੰ ਵਾਪਸ ਲੈ ਕੇ ਆਵਾਂਗੇ ਵਿਦੇਸ਼ ਤੋਂ ਅਤੇ ਪੰਜਾਬ ਦੇ ਵਿੱਚ ਰੋਜ਼ਗਾਰ ਦੇਵਾਂਗੇ ਅਤੇ ਗੋਰੇ ਵੀ ਆ ਕੇ ਇੱਥੇ ਜਿਹੜੀ ਆ ਉਹ ਕੰਮ ਕਰਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਜੋ ਹਾਲਾਤ ਅੱਜ ਨਜ਼ਰ ਆ ਰਹੇ ਨੇ, ਸ਼ਾਇਦ ਬਾਕੀਆਂ ਸਰਕਾਰਾਂ ਨੇ ਚੰਗੇ ਰੋਲ ਅਦਾ ਕੀਤੇ ਹੁੰਦੇ ਤੇ ਅੱਜ ਇਹ ਜਿਹੜੀ ਨੌਬਤ ਨਹੀਂ ਆ ਸਕਦੀ। ਲੇਕਿਨ 40 40, 45 45, 50 50 ਲੱਖ ਰੁਪਇਆ ਲਗਾ ਕੇ ਡੌਂਕੀਆਂ ਜਿਹੜੀਆਂ ਲਗਾਈਆਂ ਗਈਆਂ ਨੇ, ਜਿਸ ਕਰਕੇ ਨੌਜਵਾਨ ਕਾਫੀ ਪਿਛੜਦੇ ਹੋਏ ਨਜ਼ਰ ਆ ਰਹੇ ਨੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਘਰ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਮਾੜੇ ਨਜ਼ਰ ਆ ਰਹੇ। ਇਸ ਪਰਿਵਾਰ ਦੇ ਵਿੱਚ ਵੀ ਦੋ ਬੇਟੀਆਂ ਨੇ ਔਰ ਖੁਦ ਨੌਜਵਾਨ ਜਿਹੜਾ ਹੈ ਉਹ ਵੀ ਅਨਮੈਰਿਡ, ਔਰ ਇੱਕ ਦਿਨ ਹੀ ਸਮਾਂ ਹੋਇਆ ਸੀ ਉਹਨੂੰ ਉੱਥੇ ਪਹੁੰਚਿਆ ਹੋਇਆ ਤੇ ਅਗਲੇ ਦਿਨ ਹੀ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਔਰ ਪਰਿਵਾਰ ਦਾ ਕਹਿਣਾ ਹੈ ਕਿ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਕੋਈ ਨਾ ਕੋਈ ਚੰਗਾ ਕਦਮ ਸਰਕਾਰ ਨੂੰ ਚੁੱਕਣਾ ਚਾਹੀਦਾ ਤਾਂ ਜੋ ਕਿ ਪਰ ਬੱਚਾ ਜਿਹੜਾ ਹੈ ਉਹ ਆਪਣਾ ਸੁਨਹਿਰਾ ਭਵਿੱਖ ਜਿਹੜਾ ਵਿਦੇਸ਼ 'ਚ ਲੱਭ ਰਿਹਾ ਸੀ ਉਹ ਇੱਥੇ ਲੱਭ ਸਕੇ। ਹੁਣ ਵੇਖਣਾ ਹੋਵੇਗਾ ਕਿ ਜਿਸ ਏਜੰਟ ਨੇ ਉਸ ਨੌਜਵਾਨ ਨੂੰ ਵਾਪਸ ਭੇਜਿਆ ਸੀ, ਕੀ ਉਸ ਖਿਲਾਫ ਸਖਤ ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਪਰਿਵਾਰ ਅੱਜ ਇੱਕ ਵਾਰ ਫਿਰ ਤੋਂ ਇੱਥੇ ਪਹੁੰਚਿਆ ਹੋਇਆ ਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜੀ ਹੈ ਜ਼ਰੂਰ ਸਰਕਾਰ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਪੰਜਾਬ ਨਾਓ।